ਤੇ ਵਰਲਡ wild life ਫੰਡ ਅਤੇ ਜੰਗਲਾਤ ਵਿਭਾਗ ਪੰਜਾਬ ਦੀ ਟੀਮ ਦੇ ਵੱਲੋਂ ਪੰਛੀਆਂ ਨੂੰ ਲੈ ਕੇ ਆਏ ਦਿਨ ਨਵੀਂ ਤੋਂ ਨਵੀਂ ਖੋਜ ਜਿਹੜੀ ਹੈ ਕੱਢੀ ਜਾ ਰਹੀ ਹੈ। ਵਰਲਡ ਲਾਈਫ ਜਿਹੜੀ ਹੈ ਫੰਡ ਦੇ ਆਗੂ ਜਿਹੜੇ ਨੇ ਅਮਿਤ ਸ਼ਰਮਾ ਨੇ ਦੱਸਿਆ ਕਿ ਪੰਛੀਆਂ ਦੀਆਂ ਜਿਹੜੀਆਂ 60 ਤੋਂ 70 ਪ੍ਰਜਾਤੀਆਂ ਅੰਮ੍ਰਿਤਸਰ ਦੇ ਵਿੱਚ ਵੇਖਣ ਨੂੰ ਮਿਲਦੀਆਂ ਨੇ, ਜਿਨ੍ਹਾਂ ਦੇ ਵਿੱਚੋਂ 31 ਤਰ੍ਹਾਂ ਦੇ ਪੰਛੀ ਤਾਂ ਕੇਵਲ ਅੰਮ੍ਰਿਤਸਰ ਸਥਿਤ ਰਾਮਬਾਗ, ਜਿਸ ਨੂੰ ਕਿ ਕੰਪਨੀ ਬਾਗ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ, ਉੱਥੇ ਹੀ ਦੇਖਣ ਨੂੰ ਮਿਲ ਜਾਂਦੇ ਨੇ। ਹੁਣ ਜੇਕਰ ਹੰਸਾਂ ਦੀ ਗੱਲ ਕੀਤੀ ਜਾਵੇ ਤਾਂ ਪੂਰੇ ਪੰਜਾਬ ਦੇ ਵਿੱਚ ਸਿਰਫ 10 ਹੰਸ ਹੀ ਹਨ ਤੇ ਹੰਸਾਂ ਦਾ ਟੋਲਾ ਸਿਰਫ ਗੁਰਦਾਸਪੁਰ ਦੇ ਕੇਸ਼ਵਪੁਰ ਪਿੰਡ ਦੇ ਵਿੱਚ ਹੀ ਪਾਇਆ ਜਾਂਦਾ ਹੈ। ਜਿਹੜੇ ਪੰਛੀ ਵਿਦੇਸ਼ਾਂ ਤੋਂ ਆਉਂਦੇ ਹਨ, ਉਹ 3 ਤੋਂ 4 ਮਹੀਨੇ ਅੰਮ੍ਰਿਤਸਰ ਦੇ ਵਿੱਚ ਰਹਿੰਦੇ ਹਨ। ਵਰਲਡ wild life ਫੰਡ ਦੇ ਆਗੂ ਅਮਿਤ ਸ਼ਰਮਾ ਦਾ ਕਹਿਣਾ ਹੈ ਕਿ ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣ ਦੀ ਜ਼ਰੂਰਤ ਹੈ, ਕਿਉਂਕਿ ਰੁੱਖ ਨਾ ਹੋਣ ਦੇ ਕਰਕੇ ਇਹ ਪੰਛੀ ਜਿਹੜੇ ਨੇ ਗਾਇਬ ਹੁੰਦੇ ਜਾ ਰਹੇ ਨੇ ਤੇ ਆਪਣਾ ਟਿਕਾਣਾ ਇਹਨਾਂ ਦੇ ਵੱਲੋਂ ਕਿਤੇ ਹੋਰ ਬਣਾਇਆ ਜਾ ਰਿਹਾ ਹੈ। ਇਸ ਮੁੱਦੇ ਦੇ ਵੱਲ ਸਹੀ ਤਰੀਕੇ ਦੇ ਨਾਲ ਧਿਆਨ ਦੇਣ ਤੇ ਪੰਜਾਬ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਟੂਰਿਸਟ ਜਿਹੜਾ ਹੈ ਉਹ ਵਧੇਗਾ ਤੇ ਉਸ ਦੇ ਨਾਲ ਆਮਦਨੀ ਵੀ ਵਧੇਗੀ। ਹੁਣ ਉਹਨਾਂ ਇਹ ਵੀ ਕਿਹਾ ਕਿ ਲੋਕ ਦੇਸ਼ਾਂ ਵਿਦੇਸ਼ਾਂ ਤੋਂ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਘੁੰਮਣ ਦੇ ਲਈ ਆਉਂਦੇ ਨੇ, ਇਤਿਹਾਸਕ ਚੀਜ਼ਾਂ ਦੇਖਦੇ ਨੇ। ਉੱਥੇ ਵੀ ਜੇਕਰ ਅਜਿਹੀਆਂ ਚੀਜ਼ਾਂ ਵਿੱਚ ਵਾਧਾ ਕੀਤਾ ਜਾਵੇ ਤਾਂ ਟੂਰਿਸਟ ਹੋਰ ਵੀ ਵੱਧ ਤੋਂ ਵੱਧ ਵਧੇਗਾ ਤੇ ਅੰਮ੍ਰਿਤਸਰ ਦਾ ਨਾਮ ਰੌਸ਼ਨ ਹੋਵੇਗਾ।
ਨਮਸਕਾਰ ਸਾਰਿਆਂ ਨੂੰ। ਇਸ ਚੈਨਲ ਨੂੰ ਦੇਖਣ ਵਾਲੇ ਸਾਰੇ ਲੋਕਾਂ ਨੂੰ ਮੈਂ ਇੱਕ ਚੀਜ਼ ਕਹਿਣਾ ਚਾਹੂੰਗਾ। ਮੇਰਾ ਨਾਮ ਅਮਿਤ ਸ਼ਰਮਾ ਹੈ ਔਰ ਮੈਂ ਬਤੌਰ Deputy Manager Punjab and Sind Bank ਦੇ ਵਿੱਚ ਕੰਮ ਕਰ ਰਿਹਾ। ਇਸ ਦੇ ਨਾਲ ਨਾਲ ਇੱਕ ਸਮਾਜ ਪ੍ਰਤੀ ਆਪਣੀ ਡਿਊਟੀ ਨੂੰ ਸਮਝਦਿਆਂ ਹੋਇਆਂ ਮੈਂ ਲੋਕਾਂ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮਿਲਣ ਵਾਲੇ ਅਲੱਗ-ਅਲੱਗ ਵੱਖ-ਵੱਖ ਪੰਛੀ ਔਰ ਜੰਗਲੀ ਜੀਵ ਜਿਹੜੇ ਹੈਗੇ ਨੇ, ਉਹਨਾਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਂਦਾ ਆਪਣੇ ਕੈਮਰੇ ਦੇ ਰਾਹੀਂ। ਮੈਂ ਉਹਨਾਂ ਦੀ ਫੋਟੋਗ੍ਰਾਫਸ ਖਿੱਚਦਾ, ਉਹਨਾਂ ਦੇ ਵੀਡੀਓਜ਼ ਬਣਾਉਂਦਾ ਔਰ ਲੋਕਾਂ ਨੂੰ ਦੱਸਦਾ ਕਿ ਸਾਡੇ ਲਈ ਇਹ ਕਿਉਂ ਇੰਪੋਰਟੈਂਟ ਨੇ, ਕੀ ਇਹਨਾਂ ਦੀ ਮਹੱਤਵਪੂਰਨ ਹੈ ਸਾਡੇ ਲਈ। ਇਸ ਟਾਈਮ ਅੰਮ੍ਰਿਤਸਰ ਦੇ ਵਿੱਚ ਤੁਸੀਂ ਅਗਰ ਗੱਲ ਕਰੋ ਤਾਂ 55 ਤੋਂ 60, 70 ਪ੍ਰਜਾਤੀਆਂ ਦੇ ਕਰੀਬ ਪੰਛੀ ਮਿਲ ਜਾਣਗੇ। ਕੱਲੇ ਅੰਮ੍ਰਿਤਸਰ ਸਥਿਤ ਰਾਮਬਾਗ, ਜਿਸ ਨੂੰ ਕੰਪਨੀ ਬਾਗ ਦੇ ਨਾਮ ਵਜੋਂ ਵੀ ਜਾਣਿਆ ਜਾਂਦਾ ਹੈ, ਉੱਥੇ 31 ਤਰ੍ਹਾਂ ਦੇ ਪੰਛੀ ਦੇਖੇ ਜਾ ਸਕਦੇ ਹਨ, ਜਿਨ੍ਹਾਂ ਨੂੰ ਮੈਂ ਪਿਛਲੇ ਕੁਝ ਸਮੇਂ ਰਿਕਾਰਡ ਕੀਤਾ ਆਪਣੇ ਕੈਮਰੇ ਦੇ ਰਾਹੀਂ। ਇਸ ਤੋਂ ਇਲਾਵਾ ਇੱਕ ਚੀਜ਼ ਬੜੀ ਮਹੱਤਵਪੂਰਨ ਹੈ ਕਿ ਹੁਣ ਸਭ ਲੋਕ ਕਹਿੰਦੇ ਨੇ ਕਿ ਪੰਛੀਆਂ ਦੀ ਗਿਣਤੀ ਘਟਦੀ ਜਾ ਰਹੀ ਹੈ, ਘਰਾਂ ਦੇ ਨੇੜੇ ਤੇੜੇ ਮਿਲਣ ਵਾਲੀਆਂ ਛੋਟੀਆਂ ਚਿੜੀਆਂ ਹੁਣ ਦੇਖਣ ਨੂੰ ਨਹੀਂ ਮਿਲਦੀਆਂ। ਇਸ ਦਾ ਇੱਕ ਮੁੱਖ ਕਾਰਨ ਹੈ ਕਿ ਲੋਕ ਜਿਹੜਾ ਆਰਕੀਟੈਕਚਰਲ ਚੇਂਜ ਹੋ ਰਿਹਾ ਹੈ, ਸਾਡੇ ਘਰ ਬਣਾਉਣ ਦਾ ਤਰੀਕਾ ਬਦਲ ਗਿਆ ਹੈ। ਉਸ ਤੋਂ ਇਲਾਵਾ ਜਿਹੜਾ ਲੋਕ ਕਬੂਤਰਾਂ ਨੂੰ ਚੋਗਾ ਪਾ ਰਹੇ ਨੇ, ਉਹਦੇ ਨਾਲ ਕਬੂਤਰਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਲੇਕਿਨ ਬਾਕੀ ਪੰਛੀ ਜੋ ਕਿ ਉਹਨਾਂ ਦੇ ਨੇੜੇ ਤੇੜੇ ਆਲਣਾ ਬਣਾ ਲੈਂਦੇ ਸੀ, ਉਹਨਾਂ ਨੂੰ ਹੁਣ ਆਲਣਾ ਬਣਾਉਣ ਲਈ ਜਗ੍ਹਾ ਹੀ ਨਹੀਂ ਮਿਲ ਰਹੀ। ਸੋ ਉਹ ਇੱਥੋਂ ਸ਼ਹਿਰ ਨੂੰ ਛੱਡ ਕੇ ਸ਼ਹਿਰ ਤੋਂ ਬਾਹਰ ਦੇਖਣ ਨੂੰ ਮਿਲ ਜਾਂਦੇ ਨੇ, ਪਰ ਸ਼ਹਿਰ ਦੇ ਵਿੱਚ ਉਹਨਾਂ ਦੀ ਗਿਣਤੀ ਬਹੁਤ ਘੱਟ ਹੈ। ਇਸ ਤੋਂ ਇਲਾਵਾ ਪਿੰਡਾਂ ਦੇ ਵਿੱਚ ਵੀ ਕਾਫੀ ਨੁਕਸਾਨ ਹੋਇਆ ਹੈ ਵਾਤਾਵਰਨ ਨੂੰ। ਜਿਸ ਤਰ੍ਹਾਂ ਕਿ ਪਿੰਡਾਂ ਦੇ ਵਿੱਚ ਪੁਰਾਣੇ ਛੱਪੜ ਸੀ, ਉਹਨਾਂ ਦੇ ਵਿੱਚ ਕਈ ਪ੍ਰਜਾਤੀਆਂ ਦੀਆਂ ਬਤਕਾਂ ਆਪਣੇ ਬੱਚਿਆਂ ਨੂੰ ਵੱਡਿਆਂ ਕਰਦੀਆਂ ਸੀ, ਬਾਰ-ਬਾਰ ਉਸੇ ਜਗ੍ਹਾ ਤੇ ਆਉਂਦੀਆਂ ਸੀ, ਪਰ ਹੁਣ ਉਹ ਛੱਪੜ ਵੀ ਪੂਰ ਦਿੱਤੇ ਗਏ ਨੇ। ਉਹਨਾਂ ਛੱਪੜਾਂ ਦੇ ਉੱਪਰ ਵੀ ਨਾਜਾਇਜ਼ ਕਬਜ਼ੇ ਹੋ ਚੁੱਕੇ ਨੇ ਔਰ ਜਿਨ੍ਹਾਂ ਕਾਰਨ ਉਹਨਾਂ ਦੇ ਵਿੱਚ ਉੱਥੇ ਵੀ ਗਿਣਤੀ ਘਟਦੀ ਜਾ ਰਹੀ ਹੈ।
ਪੰਜਾਬ amritsar ਦੀ ਗੱਲ ਕਰੀਏ ਤਾਂ amritsar ਦੇ ਵਿੱਚ ਵੀ ਬਹੁਤ ਤਰ੍ਹਾਂ ਦੇ ਪੰਛੀ ਦੇਖਣ ਨੂੰ ਮਿਲਦੇ ਹਨ, ਜਿਨ੍ਹਾਂ ਦੇ ਵਿੱਚ knob bill duck, spot bill duck, lesser whistling duck, ਇਸ ਤੋਂ ਇਲਾਵਾ ਜੰਗਲੀ ਮੋਰ, ਸਾਂਬਰ ਡੀਅਰ, ਜੰਗਲੀ ਸੂਅਰ, ਸਿਆਂ ਜਿਨ੍ਹਾਂ ਨੂੰ ਪੋਰਕਿਊਪਾਈਨ ਕਿਹਾ ਜਾਂਦਾ ਹੈ, ਇਹ ਦੇਖੀਆਂ ਜਾ ਸਕਦੀਆਂ ਹਨ। ਇਸ ਤੋਂ ਇਲਾਵਾ ਸਰਦੀਆਂ ਦੇ ਮੌਸਮ ਦੇ ਵਿੱਚ amritsar ਸ਼ਹਿਰ ਦੇ ਵਿੱਚ ਹੀ ਕਈ ਤਰ੍ਹਾਂ ਦੇ ਵਿਦੇਸ਼ੀ ਪੰਛੀ ਵੀ ਦੇਖੇ ਜਾ ਸਕਦੇ ਹਨ, ਜਿਨ੍ਹਾਂ ਦੇ ਵਿੱਚ ਕਾਮਨ ਕੂਟ ਇੱਕ ਪੰਛੀ ਹੈ ਜੋ ਕਿ ਤਿੱਬਤ ਤੋਂ ਆਉਂਦਾ ਹੈ। ਨਾਰਥਰਨ ਸ਼ੋਵਲਰ ਇੱਕ ਬੱਤਖ ਦਾ ਨਾਮ ਹੈ ਜੋ ਕਿ ਸਾਈਬੇਰੀਆ ਤੋਂ ਆਉਂਦੀ ਹੈ, ਰਸ਼ੀਆ ਤੋਂ ਆਉਂਦੀ ਹੈ। ਸੋ ਇਸ ਤਰੀਕੇ ਨਾਲ ਕਾਫੀ ਤਰ੍ਹਾਂ ਦੇ ਪੰਛੀ ਆਉਂਦੇ ਹਨ। ਇਸ ਤੋਂ ਇਲਾਵਾ ਅਗਰ ਤੁਸੀਂ ਬਿਆਸ ਜਾਂ ਫਿਰ ਅਜਨਾਲਾ ਤੋਂ ਨਿਕਲ ਰਹੀ ਰਾਵੀ ਨਹਿਰ ਦੀ ਗੱਲ ਕਰੋ ਤਾਂ ਉੱਥੇ ਵੀ ਵਿਦੇਸ਼ੀ ਪੰਛੀਆਂ ਦੀ ਬਹੁਤ ਭਾਰੀ ਗਿਣਤੀ ਦੇਖੀ ਜਾ ਸਕਦੀ ਹੈ ਸਰਦੀਆਂ ਦੇ ਮੌਸਮ ਦੇ ਵਿੱਚ। ਪੰਜਾਬ ਸਰਕਾਰ ਨੂੰ ਮੇਰੇ ਵੱਲੋਂ ਇੱਕ ਅਪੀਲ ਹੈ ਕਿ ਤੁਸੀਂ ਵਾਤਾਵਰਨ ਲਈ ਧਿਆਨ ਦਿਓ। ਇਹ ਨਾ ਸਿਰਫ ਇਹਨਾਂ ਜੀਵ ਜੰਤੂਆਂ ਲਈ ਇੰਪੋਰਟੈਂਟ ਹੈ, ਬਲਕਿ ਆਮ ਜਨਤਾ ਜਿਹੜੀ ਕਿ ਅੱਜ ਸਾਹਾਂ ਦੀ ਬਿਮਾਰੀਆਂ ਤੋਂ ਗ੍ਰਸਤ ਹੈ, ਜਿਨ੍ਹਾਂ ਨੂੰ ਸਾਹ ਲੈਣਾ ਮੁਸ਼ਕਲ ਹੋਇਆ ਹੈ। ਪੰਜਾਬ ਜਿੱਥੇ ਕਿ ਕਿਸੇ ਟਾਈਮ ਤੇ 30% 33% ਜੰਗਲ ਜੋ ਕਿ ਆਈਡਲ ਮੰਨਿਆ ਜਾਂਦਾ ਹੈ ਟੋਟਲ ਏਰੀਆ ਦਾ, ਅੱਜ ਸਾਡੇ ਕੋਲ ਉਹ ਏਰੀਆ ਘੱਟ ਕੇ ਕੇਵਲ 3% ਰਹਿ ਚੁੱਕਾ ਹੈ। ਸੋ ਅਗਰ ਪੰਜਾਬ ਸਰਕਾਰ ਇਸ ਦੇ ਉੱਪਰ ਕੰਮ ਕਰੇ ਤਾਂ ਇਹ ਪੰਛੀ ਜੋ ਅੱਜ ਸ਼ਹਿਰਾਂ ਤੋਂ ਬਾਹਰ ਜਾਂ ਕਿਤੇ ਜੰਗਲਾਂ 'ਚ ਜਾ ਕੇ ਸਾਨੂੰ ਦੇਖਣ ਨੂੰ ਮਿਲਦੇ ਹਨ, ਇਹ ਸਾਡੇ ਘਰ ਦੇ ਕੋਲ ਹੀ ਸਾਨੂੰ ਦੇਖਣ ਨੂੰ ਮਿਲ ਜਾਣਗੇ।
ਭਾਈ ਸਾਹਿਬ, ਤੁਸੀਂ ਸਰਕਾਰਾਂ ਦੀ ਗੱਲ ਕੀਤੀ, ਸਰਕਾਰਾਂ ਦੀ ਤਾਂ ਜ਼ਿੰਮੇਵਾਰੀ ਬਣਦੀ ਹੈ, ਮਗਰ ਆਮ ਲੋਕਾਂ ਦੀ ਜਿਹੜੀ ਹੈ ਉਹ ਵੀ ਜਿਹੜੀ ਵਧੇਰੇ ਜਿਹੜੀ ਜ਼ਿੰਮੇਵਾਰੀ ਬਣਦੀ ਹੈ। ਕੀ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣ ਆਮ ਲੋਕਾਂ ਵੱਲੋਂ ਕਿ ਇਹਨਾਂ ਜਿਹੜੇ ਜਾਨਵਰ ਜਾਂ ਪੰਛੀਆਂ ਨੂੰ ਬਚਾ ਸਕੇ?
ਦੇਖੋ, ਆਮ ਲੋਕਾਂ ਨੂੰ ਮੈਂ ਇਹੋ ਹੀ ਕਹੂੰਗਾ ਕਿ ਦੇਖੋ, ਸਰਕਾਰਾਂ ਤਾਂ ਆਉਂਦੀਆਂ ਤੇ ਜਾਂਦੀਆਂ ਰਹਿੰਦੀਆਂ ਹਨ, ਸਰਕਾਰਾਂ ਬਦਲਦੀਆਂ ਰਹਿੰਦੀਆਂ ਹਨ, ਪਰ ਅਸੀਂ ਔਰ ਸਾਡੇ ਬੱਚਿਆਂ ਨੇ ਇਸੇ environment, ਇਸੇ ਵਾਤਾਵਰਨ 'ਚ ਪਲਣਾ ਹੈ, ਵੱਡੇ ਹੋਣਾ ਹੈ, ਤਾਂ ਸਾਡੀ ਜ਼ਿੰਮੇਵਾਰੀ ਸਰਕਾਰਾਂ ਨਾਲੋਂ ਵੀ ਵੱਧ ਹੈ। ਜੇ ਅਸੀਂ ਇੱਕ ਰੁੱਖ ਕਿਤੇ ਸਾਨੂੰ ਮਜਬੂਰੀ ਸੇ ਕਿਤੇ ਕੱਟਣਾ ਵੀ ਪੈ ਰਿਹਾ ਜਾਂ ਸਰਕਾਰਾਂ ਨੂੰ ਸੜਕਾਂ ਨੂੰ ਚੌੜੀ ਕਰਨ ਲਈ ਜਾਂ ਹਾਈਵੇ ਬਣਾਉਣ ਲਈ ਕੱਟਣੇ ਪੈ ਰਹੇ ਨੇ, ਤਾਂ ਐਜ਼ ਅ ਸਿਟੀਜ਼ਨ ਸਾਡੇ ਸਾਰਿਆਂ ਦੀ ਇੱਕ ਰਿਸਪੌਂਸਿਬਿਲਟੀ ਹੈ ਕਿ ਅਸੀਂ ਵੱਧ ਤੋਂ ਵੱਧ ਪੇੜ ਲਾਈਏ, ਅਸੀਂ ਵੱਧ ਤੋਂ ਵੱਧ ਜੰਗਲਾਤ ਮਹਿਕਮੇ ਨਾਲ ਕੰਮ ਕਰੀਏ ਐਜ਼ ਅ ਵੋਲੰਟੀਅਰ, ਆਪਣੀ ਛੁੱਟੀ ਸ਼ਨੀਵਾਰ ਜਾਂ ਐਤਵਾਰ ਦੀ ਛੁੱਟੀ ਦੇ ਵਿੱਚੋਂ ਕੁਝ ਘੰਟੇ ਵਾਤਾਵਰਨ ਨੂੰ ਦਈਏ। ਇਹਦੇ ਨਾਲ ਸਾਡੇ ਬੱਚਿਆਂ ਨੂੰ ਵੀ ਵਾਤਾਵਰਨ ਨਾਲ ਜੁੜਨ ਦਾ ਮੌਕਾ ਮਿਲੇਗਾ ਔਰ ਅਸੀਂ ਵੀ ਆਪਣੇ ਵੱਲੋਂ ਇੱਕ ਕੰਟਰੀਬਿਊਸ਼ਨ ਕਰ ਸਕਾਂਗੇ, ਜਿਸ ਨਾਲ ਸਾਡੇ ਪੂਰੇ ਪੰਜਾਬ ਨੂੰ ਫਾਇਦਾ ਹੋਏਗਾ। ਔਰ ਇਹ ਪੰਛੀ ਚਿੜੀਆਂ ਜਿਨ੍ਹਾਂ ਨੂੰ ਅਸੀਂ ਦੂਜੇ ਪ੍ਰਦੇਸ਼ਾਂ 'ਚ ਜਾ ਕੇ, ਦੂਜੇ ਨੈਸ਼ਨਲ ਸਟੇਟਾਂ ਦੇ ਵਿੱਚ ਜਾ ਕੇ, ਨੈਸ਼ਨਲ ਪਾਰਕ ਦੇ ਵਿੱਚ ਜਾ ਕੇ ਦੇਖਦੇ ਹਾਂ, ਉਹ ਸਾਡੇ ਪੰਜਾਬ 'ਚ ਵੀ ਦਿਖਣਗੇ। ਅੱਜ ਇੱਕ ਤੁਸੀਂ ਇਸ ਚੀਜ਼ ਨੂੰ ਕਹਿ ਸਕਦੇ ਹੋ ਕਿ ਬਹੁਤ ਹੀ ਮੰਦਭਾਗੀ ਚੀਜ਼ ਹੈ ਕਿ ਪੂਰੇ ਇੰਡੀਆ ਦੇ ਵਿੱਚ ਪੰਜਾਬ ਇਕਲੌਤੀ ਐਸੀ ਸਟੇਟ ਹੈ ਜਿੱਥੇ ਕੋਈ ਵੀ ਨੈਸ਼ਨਲ ਪਾਰਕ ਨਹੀਂ। ਹਰ ਸਟੇਟ ਦੇ ਵਿੱਚ ਕੋਈ ਨਾ ਕੋਈ ਨੈਸ਼ਨਲ ਪਾਰਕ ਜ਼ਰੂਰ ਹੈ, ਲੇਕਿਨ ਪੰਜਾਬ ਇੱਕ ਐਸੀ ਸਟੇਟ ਹੈ ਪੂਰੇ ਭਾਰਤ ਦੇ ਵਿੱਚ ਜਿਹਦੇ ਵਿੱਚ ਕੋਈ ਵੀ ਨੈਸ਼ਨਲ ਪਾਰਕ ਨਹੀਂ ਹੈ। ਸੋ ਸਰਕਾਰ ਨੂੰ ਇੱਕੋ ਹੀ ਮੇਰੇ ਵੱਲੋਂ ਅਨੁਰੋਧ ਹੈ ਵੀ ਤੁਹਾਡੇ ਅੱਗੇ ਤੁਸੀਂ ਕੁਝ ਐਸਾ ਉਪਰਾਲਾ ਕਰੋ ਜਿਹਦੇ ਨਾਲ ਵੱਧ ਤੋਂ ਵੱਧ ਲੋਕ ਵਾਤਾਵਰਨ ਲਈ ਜਾਗਰੂਕ ਵੀ ਹੋਣ ਔਰ ਇਹਦੇ ਲਈ ਕੰਟਰੀਬਿਊਟ ਕਰਨ ਲਈ ਅੱਗੇ ਆ ਸਕਣ।